ਕੀ ਨਾਮ ਤੁਹਾਡਾ ਵੀਰ ਜੀ?
ਗੁਰਪ੍ਰੀਤ ਸਿੰਘ ਜੀ।
ਕਿੱਥੋਂ ਆ ਰਹੇ ਬਾਈ ਜੀ?
ਅਸੀਂ ਇੱਥੇ ਜਿਹੜੀ ਦੁਕਾਨ ਹੈ ਨਾ ਸਮੁੰਦਰੀ ਝਾੜਾਂ ਦਾ ਸਮਾਨ ਮਿਲਦਾ, ਉਹ ਸਮਾਨ ਲੈ ਕੇ ਆ ਰਹੇ ਸੀਗੇ ਜੀ।
ਨਾਲ ਕੌਣ ਸੀ ਤੁਹਾਡੇ?
ਨਾਲ ਮੇਰੇ ਬੇਟਾ ਸੀਗਾ ਜੀ। ਹਾਂਜੀ।
ਗੱਡੀ ਦੀ ਕਿਵੇਂ ਟੱਕਰ ਹੋਈ ਜੀ?
ਗੱਡੀ ਬਾਈ ਜੀ ਉਹ ਸਾਹਮਣੇ ਤੋਂ ਆ ਰਿਹਾ ਸੀਗਾ, ਪਤਾ ਨਹੀਂ ਕਿਸੇ ਨਸ਼ੇ ਪੱਤੇ ਕਿਵੇਂ ਉਲਟ ਸਾਈਡ, ਜਿਹੜੇ ਸਾਈਡ ਮੈਂ ਜਾ ਰਿਹਾ ਉਸ ਸਾਈਡ ਲਿਆ ਕੇ ਸਾਹਮਣੇ ਤੋਂ ਗੱਡੀ ਵਿੱਚ ਮਾਰੀ ਮੇਰੇ।
ਬਚਾਅ ਹੋਇਆ ਜੀ?
ਹਾਂਜੀ, ਬਚਾ ਜੀ, ਥੋੜੀਆਂ ਸੱਟਾਂ ਲੱਗੀਆਂ ਜੀ, ਆਹ ਮੇਰੇ ਵੀ ਲੱਗੀ ਬਾਂਹ ਤੇ, ਬੱਚੇ ਦੇ ਵੀ ਬਾਂਹ 'ਚ ਫ੍ਰੈਕਚਰ ਹੋਣ ਦਾ ਸ਼ਾਇਦ ਕਹਿੰਦੇ, ਬਾਕੀ ਚੈੱਕ ਕਰਾਂ।
ਕਿੱਧਰ ਜਾ ਰਹੇ ਸੀ ਜੀ?
ਅਸੀਂ ਆਪਦੇ ਪਿੰਡ ਨੂੰ ਜਾ ਰਹੇ ਸੀ ਸੰਗਰਾਣੇ ਨੂੰ ਵਾਪਸ।
ਕੀ ਹੋਇਆ ਬਾਈ ਜੀ?
ਇਧਰੋਂ ਆ ਰਹੀ ਸੀ ਗੱਡੀ ਇਹ i20, ਇਹ ਬਾਈ ਇਧਰੋਂ ਆਪਣੀ ਸਾਈਡ ਹੀ ਆ ਰਿਹਾ ਸੀਗਾ ਤੇ ਇਹਨੇ ਮੂਹਰੋਂ ਲਿਆ ਕੇ ਇੱਕਦਮ ਮੂਹਰੇ ਕਰਕੇ ਮਾਰਤੀ ਵਿੱਚ।
ਤੇ ਕੋਈ ਜਾਨੀ ਮਾਲ ਤੋਂ ਬਚਾਅ ਹੋ ਗਿਆ ਜੀ?
ਹਾਂ, ਜਾਨੀ ਮਾਲ ਤੋਂ ਬਚਾ।
ਨਾਮ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਐਸਆਈ ਗੁਰਮੀਤ ਸਿੰਘ ਬੋਲਦਾ ਜੀ, ਐਸਐਸਐਫ ਤੋਂ, 88501 ਤੋਂ, ਪੀਸੀਆਰ ਤੋਂ ਫੋਨ ਆਇਆ ਜੀ ਸਾਨੂੰ। 5 ਮਿੰਟਾਂ 'ਚ ਅਸੀਂ ਇੱਥੇ ਆ ਗਏ ਹਾਂ ਜੀ। ਕੋਟਕਪੂਰੇ ਤੇ ਇੱਕ ਕਿਹੜੀ ਗੱਡੀ?
ਨਾਮ ਨੰਬਰ?
i20 IT 20 PB 03 V 8093।
ਕਿੱਥੋਂ ਦਾ ਨੰਬਰ ਹੈ ਜੀ?
ਇਹ ਜੀ ਬਠਿੰਡੇ ਦਾ ਨੰਬਰ ਹੈ ਜੀ। ਤੇ ਸਕਾਰਪੀਓ 'ਚ ਵੱਜੀ ਹੈ ਜੀ ਇਹ, ਤੇ ਗਲਤੀ ਇਹਨਾਂ ਦੀ ਸੀਗੀ ਜੀ, ਤੇ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਗਾ ਜੀ, ਤੇ ਹਸਪਤਾਲ ਇਹਨਾਂ ਨੂੰ ਪਹੁੰਚਾਇਆ ਗਿਆ ਜੀ। ਅਗਲੀ ਕਾਰਵਾਈ ਥਾਣਾ ਸਦਰ ਮੁਕਤਸਰ ਕਰੂਗਾ ਜੀ। ਠੀਕ ਹੈ।